ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਗੁਰਵਿੰਦਰ ਸਿੰਘ ਨਿਰਮਾਣ, Nirman flower farm page ਤੋਂ। ਤੇ ਕਈ ਕਿਸਾਨ ਵੀਰਾਂ ਦੇ ਫੋਨ ਆ ਰਹੇ ਸੀ ਵੀ ਜਿਹੜਾ ਸਾਡਾ ਗੇਂਦੇ ਦਾ ਫੁੱਲ ਆ, ਉਹ ਦਾਗੀ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਮੌਸਮ ਚੇਂਜ ਹੋਣਾ ਸ਼ੁਰੂ ਹੋ ਗਿਆ। ਇਸ ਕਰਕੇ ਜਿਹੜਾ ਫੁੱਲ ਆ, ਉਹ ਹੁਣ ਦਾਗੀ ਹੋਣਾ ਸ਼ੁਰੂ ਹੋ ਗਿਆ ਮੌਸਮ ਦੇ ਹਿਸਾਬ ਨਾਲ, ਜਿਸ ਤਰ੍ਹਾਂ ਕਿ ਉਹਨੂੰ ਆਪਾਂ ਬਲਾਈਟ ਕਹਿ ਸਕਦੇ ਹਾਂ। ਆਪਣੇ ਵੀ ਇਹ ਦਿੱਕਤ ਆ ਜਿਹੜੀ ਆਉਣੀ ਸ਼ੁਰੂ ਹੋ ਗਈ, ਇਸ ਕਰਕੇ ਆਪਾਂ ਅੱਜ ਦਵਾਈ ਲੈ ਕੇ ਆਏ ਆ। ਇਹਦਾ ਜਿਹੜਾ ਦਵਾਈ ਦਾ ਛਿੜਕਾਅ ਅੱਜ ਆਪਾਂ ਕਰਨ ਲੱਗ ਰਹੇ ਹਾਂ ਹੁਣ। ਇੱਕ ਤਾਂ ਆਪਾਂ ਬਾਸਪ ਕੰਪਨੀ ਦੀ ਮੈਰੀਬੌਨ ਲੈ ਕੇ ਆਏ ਹਾਂ, ਜਿਹਦੀ ਡੋਜ਼ 80 ml 150 litre ਪਾਣੀ ਦੇ ਵਿੱਚ, ਯਾਨੀ ਕਿ 1 ਏਕੜ ਦੇ ਵਿੱਚ ਕਰਨੀ ਆਪਾਂ ਨੇ। ਉਹਦੇ ਨਾਲ ਆਪਾਂ ਐਰੀਜ਼ ਕੰਪਨੀ ਦਾ ਪਲਾਂਟੋਮਾਈਸਿਨ, ਜਿਹਨੂੰ ਆਪਾਂ ਐਂਟੀਬਾਇਓਟਿਕ ਕਹਿ ਸਕਦੇ ਹਾਂ, 50 ਗ੍ਰਾਮ, ਇਹ ਵੀ 1 ਏਕੜ ਦੀ ਡੋਜ਼ ਹੈ ਇਹਦੀ, ਨਾਲ ਆਪਾਂ ਇਹ ਵੀ ਪਾਵਾਂਗੇ। ਉਹਦੇ ਨਾਲ ਆਪਾਂ ਐਟਰ ਸੁੰਡੀ ਵਾਲੀ ਦਵਾਈ ਸੋਮੀਟੋਮੋ ਕੰਪਨੀ ਦੀ, ਇਹ ਵੀ ਆਪਾਂ ਨਾਲ ਪਾ ਦੇਣਾ, ਕਿਉਂਕਿ ਹਲਕੀ ਮੋਟੀ ਸੁੰਡੀ ਹੈਗੀ ਆ, ਨਹੀਂ ਜੇ ਆਪਾਂ ਉਹਦੇ ਨਾਲ ਨਾ ਵਰਤੀ ਤਾਂ ਉਹਨੇ ਜ਼ਿਆਦਾ ਹੋ ਜਾਣਾ। ਤਿੰਨੋਂ ਦਵਾਈਆਂ ਦਾ ਆਪਾਂ ਜਿਹੜਾ ਘੋਲ ਆ, ਉਹ ਅਲੱਗ-ਅਲੱਗ ਬਣਾਇਆ ਹੋਇਆ। ਘੋਲ ਅਲੱਗ-ਅਲੱਗ ਬਣਾਉਣਾ ਆਪਾਂ ਨੇ, ਇਹਦਾ ਧਿਆਨ ਰੱਖਣਾ। ਉਸ ਤੋਂ ਬਾਅਦ ਪੰਪ ਦੇ ਵਿੱਚ ਆਪਾਂ ਇਹਨਾਂ ਨੂੰ ਇਕੱਠੀ ਪਾ ਸਕਦੇ ਹਾਂ। ਹੋਰ ਜਾਣਕਾਰੀ ਲਈ ਫੇਸਬੁੱਕ ਤੇ ਸਾਡੇ ਪੇਜ ਨਾਲ ਜੁੜੇ ਰਹੋ। ਫੇਸਬੁੱਕ ਤੇ ਸਾਡੇ ਪੇਜ ਨੂੰ ਫੋਲੋ ਕਰ ਲਓ, YouTube ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।